ਥਾਣਾ ਸਦਰ ਅਮਰਸਰ ਦੇ ਇਲਾਕੇ ਵਿੱਚ ਹੋਈ ਫਾਇਰਿੰਗ ਦੇ ਮਾਮਲੇ 'ਚ ਦੋਸ਼ੀ ਗ੍ਰਿਫਤਾਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਕ੍ਰਾਸ ਕੇਸ ਵਿੱਚ 4 ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮੌਕੇ ਦੇ 4 ਦੇ ਕਰੀਬ ਖੋਲ ਵੀ ਬਰਾਮਦ ਕੀਤੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਅੰਕੁਸ਼ ਦਾ ਇੱਕ ਸਾਥੀ ਗਿਆਨੀ ਫਿਲਹਾਲ ਫਰਾਰ ਹੈ ਜਲਦੀ ਉਸ ਨੂੰ ਕਾਬੂ ਕਰ ਲਿਆ ਜਾਵੇਗਾ ਉਹਨਾਂ ਨੇ ਕਿਹਾ ਕਿ ਅੰਕੁਸ਼ ਤੇ ਦੂਸਰੀ ਧਿਰ ਦੇ ਖਿਲਾਫ ਵੀ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਪੁਲਿਸ ਅਧਿਕਾਰੀਆਂ ਨੇ ਦੋਵਾਂ ਧਿਰਾਂ ਦੇ ਖਿਲਾਫ ਪਹਿਲਾਂ ਵੀ ਕਈ ਮੁਕਦਮੇ ਦਰਜ ਹਨ ਅਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋਹਾਂ ਧਿਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਜਿਹੜਾ ਕੱਲ ਹੋਇਆ ਸੀ ਕੇਸ ਹੈ ਜਿਹਦੇ ਵਿੱਚ ਕਾਫੀ ਜਿਹੜੀਆਂ ਟੈਂਸਨਸ ਤੋਂ ਸਭਾ ਜਿਹੜੀਆਂ ਸੀਗੀਆਂ ਬੈਸ ਤੋਂ ਲੱਗੀਆਂ ਸੀਗੀਆਂ ਇਸ ਦੇ ਵਿੱਚ ਅਸੀਂ ਦੇਖੋ ਕੀ ਕੀ ਹੈਗੀ ਹੈ ਇਹ ਮੁਕੱਦਮਾ ਨੰਬਰ 20 ਹੈਗਾ 307 ਦੇ 34 ਆਪੀਸੀ ਦੇ ਆਮ ਜਨਕਤ ਅਟੈਕ ਤੋਂ ਜਿਹੜਾ ਸੀਗਾ ਦਰਜ ਕੀਤਾ ਗੁਰਪ੍ਰੀਤ ਸਿੰਘ ਜਿਹੜਾ ਇੰਜਰਡ ਸੀਗਾ ਅਮਜੀਠਾ ਰੋਡ ਦੇ ਵਿੱਚ ਹੋਇਆ ਸੀਗਾ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਅਨਕੁਸ਼ ਪੁੱਤਰ ਜਿਹੜਾ ਹੈਗਾ ਹੈ ਰਾਜਕੁਮਾਰੇ ਨੂੰ ਜਿਹੜਾ ਹੈਗਾ ਫੜ ਲਿਆ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੇ ਘਰ ਜਿਹੜਾ ਨੇ ਈਟਾ ਰੋੜਾ ਮਾਰੀਆਂ ਸੀਗਾ ਉਹਨਾਂ ਵੀ ਬੰਦੇ ਜਿਹੜੇ ਸੀਗੇ ਉਹ ਵੀ ਫੜ ਲਏ ਕ੍ਰਾਸ ਕੇਸ ਦੇ ਵਿੱਚ ਉਹ ਵੀ ਜਿਹੜੇ ਹੈਗੇ ਆ ਰੋਹਨ ਤੇ ਸ਼ਾਜਾਦ ਜਿਹੜੇ ਹੈਗੇ ਆ ਦੋਨੇ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਸਰ ਜਵਾਨੀ ਕੋਈ ਉਸਾਰਚ ਦੱਸ ਦੋ ਕਿ ਹੋਇਆ ਕੀ ਸੀਗਾ ਉਸਾਰਚ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀਗੀ ਕਿ ਜਿਹੜਾ ਆਪਣਾ ਅੰਕੁਸ਼ ਹੈਗਾ ਇਹਨਾਂ ਨੇ ਕੋੜ ਕੀਤੀ ਸੀਗੇ ਸਾਡੇ ਘਰ ਦੇ ਉੱਤੇ ਜਿਹੜੇ ਕਈ ਲੋਕਾਂ ਨੇ ਹਮਲਾ ਕੀਤਾ ਇਲਾਕਾ ਕਿਹੜਾ ਇਲਾਕਾ ਜਿਹੜਾ ਹੈਗਾ ਆਪਣਾ ਕੁੰਡੇ ਕੁੰਡੇ ਵਾਲਾ ਖੂ ਜਿਹੜਾ ਹੈਗਾ ਆਪਣੇ ਮਜੀਠਾ ਰੋਡ ਥਾਸੀਪੁਰ ਦੇ ਉੱਤੇ ਪੈਦਾ ਹੈਗਾ ਉੱਤੇ ਇਹਨਾਂ ਨੇ ਇਨਫਾਰਮੇਸ਼ਨ ਦਿੱਤੀ ਕਿ ਸਾਡੇ ਘਰ ਪ੍ਰਾਈਵੇਟ ਮੈਂ ਉਦੋਂ ਵੀ ਮੌਕੇ ਤੇ ਜਾ ਕੇ ਤੁਹਾਨੂੰ ਸਾਰਿਆਂ ਨੂੰ ਇਹ ਹੀ ਬੇਨਤੀ ਕੀਤੀ ਸੀਗੀ ਕਿ ਇਹ ਤਾਂ ਬਹੁਤ ਜਲਦੀ ਹੈਗਾ ਹਜੇ ਕਿਉਂਕਿ ਸਾਨੂੰ ਉੱਥੇ ਮੌਕੇ ਦੇ ਹਾਲਾਤ ਦੇ ਮੁਤਾਬਕ ਜਿਹੜਾ ਸੀਗਾ ਔਰ ਵੈਰੀਫਿਕੇਸ਼ਨ ਜੋ ਗੱਲਾਂ ਦੱਸ ਰਹੇ ਸੀਗੇ ਉਹ ਮੌਕੇ ਤੋਂ ਵੈਰੀਫਾਈ ਨਹੀਂ ਸੀ ਹੋ ਰਹੀਆਂ ਤੋ ਸਾਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ ਪੀਏ ਜਿਹੜੀ ਕਹਾਣੀ ਜਿਹੜੀ ਹੈਗੀ ਹੈ ਹੋਰ ਕਿਸੇ ਪਾਸੋਂ। ਤੋ ਇਸ ਤੋਂ ਬਾਅਦ ਥੋੜਾ ਜਿਹਾ ਅਸੀਂ ਜਿਹੜੀ ਹੈ ਸੀਸੀਟੀਵੀ ਫੁਟੇਜ ਨੂੰ ਖੰਘਾ ਲਿਆ ਹੋਰ ਵੀ ਲੋਕਲ ਇਨਫੋਰਮੇਸ਼ਨ ਉਤੋਂ ਗੈਦਰ ਕੀਤੀ ਹੈ ਔਰ ਟੈਕਨੀਕਲ ਅਸਿਸਟੈਂਸ ਦੇ ਨਾਲ ਅਸੀਂ ਇਸ ਜਿਹੜੀ ਸੀਗੀ ਹੈ ਕੇਸ ਨੂੰ ਬੜੀ ਛੇਤੀ ਜਿਹੜਾ ਹੈਗਾ ਉਹ ਆਪਣਾ ਇਸ ਕਨਕਲੂਜਨ ਤੇ ਨਿਕਲ ਕੇ ਕਿ ਇਹ ਜਿਹੜਾ ਹੈਗਾ ਜਿਹੜਾ ਇਹਨਾਂ ਨੇ ਕਹਾਣੀ ਦੱਸੀ ਹੈਗੀ ਹੈ ਇਹ ਕਹਾਣੀ ਕੁਝ ਹੋਰ ਹੈਗੀ। ਤੋ ਕਹਾਣੀ ਜਿਹੜੀ ਸੀਗੀ ਜਿਹੜਾ ਇੰਜਰਡ ਬੰਦਾ ਸੀਗਾ ਉਹ ਜਿਹੜਾ ਅੰਕੁਸ਼ ਹੁਣਾ ਵੱਲੋਂ ਕੀਤਾ ਗਿਆ ਜਦਕਿ ਅੰਕੁਸ਼ ਹੁਣੀ ਆਪਣੇ ਆਪ ਨੂੰ ਦੱਸ ਜੋ ਕਿ ਜਿਹੜਾ ਇੰਜਰਡ ਬੰਦਾ ਹੈਗਾ ਇਹ ਅੰਕੁਸ਼ ਹੁਣਾ ਦੀ ਪਾਰਟੀ ਵੱਲੋਂ ਹੀ ਕੀਤਾ ਗਿਆ ਸੀ। ਨਾਲ ਇਹਨਾਂ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਹੈਗਾ ਆ ਉਹਦਾ ਮੈਂ ਨਾਂ ਨਹੀਂ ਡਿਸਕਲੋਸ ਕਰ ਸਕਦਾ ਕਿਉਂਕਿ ਸਾਡੀਆਂ ਰੇਟਿੰਗ ਪਾਰਟੀਆਂ ਉਹਨਾਂ ਦਾ ਕੇਸ ਕਲੋਜ਼ ਹੋਏਗਾ ਉਹਦੇ ਨਾਲ। ਉਹਨੂੰ ਵੀ ਆਈਡੈਂਟੀਫਾਈ ਕਰ ਲਿਆ ਗਿਆ ਤੇ ਜਿਹੜਾ ਦੂਸਰਾ ਇਹਨਾਂ ਦੇ ਜਿਹੜੇ ਘਰ ਦੇ ਜਿਹੜੇ ਇਹਨਾਂ ਨੇ ਆ ਕੇ ਤੋਰਪੁਰ ਦੀ ਕਿਸੇ ਉਹ ਵੀ ਬੰਦੇ ਜਿਹੜੇ ਆ ਕ੍ਰਾਸ ਕੇਸ ਦੇ ਵਿੱਚ ਗ੍ਰਿਫਟ ਕਰ। ਸਰ ਆਪ ਹੀ ਰੋਕ ਕੇ ਤੇ ਮਨਾ ਕਰਾਇਆ ਸੀ। ਨਹੀਂ ਆਪ ਨਹੀਂ ਸੀ ਕਰਵਾਇਆ ਉਹਨੇ ਹਮਲਾ। ਬਟ ਇਹਨਾਂ ਨੇ ਜਿਹੜੀ ਇਨਫੋਰਮੇਸ਼ਨ ਸਟਾਰਟਿੰਗ ਕਿ ਸਟਾਰਟਿੰਗ ਚ ਇਨਫੋਰਮੇਸ਼ਨ ਦਿੱਤੀ ਹੋ ਇਨ ਵਿਹਾਵਨਾ ਦਿੱਤੀ ਕਿ ਇਹਨਾਂ ਇਹ ਲੱਗ ਰਹੇ ਸੀਗੇ ਇਹ ਵਿਕਟਮ ਹੈਗੇ ਨੇ ਜਦਕਿ ਇਹ ਜਿਹੜੇ ਹੈਗੇ ਨੇ ਫੇਸ ਦੇ ਵਿੱਚ ਜਿਹੜੇ ਹੈਗੇ ਨੇ ਅਕਿਊਜ਼ਡ ਨੇ ਆਪਣੇ ਆਪ ਨੂੰ ਅਕਿਊਜ਼ ਤੋਂ ਪਹਿਲਾਂ ਬੁਲਾ ਕੇ ਆਪਣੇ ਆਪ ਨੂੰ ਪਹਿਲਾਂ ਇਨਫੋਰਮੇਸ਼ਨ ਦੇ ਕੇ ਕੋਸ਼ਿਸ਼ ਕਰਨ ਦੀ ਸਾਫਤ ਕੀਤੀ ਕਿ ਅਸੀਂ ਵਿਕਟਮ ਹੈਗੇ ਜਦਕਿ ਉਹ ਵਿਕਟਮ ਨਹੀਂ ਸੀ ਉਹਨੇ ਪਹਿਲੇ ਇਹਨਾਂ ਨੇ ਆਪ ਹੀ ਹਮਲਾ ਕੀਤਾ ਨਹੀਂ ਹਮਲਾ ਦੂਜੀ ਪਾਰਟੀ ਨੇ ਕੀਤਾ ਪਰ ਐਗਰੈਸਿਵ ਇਹ ਸੀਗੇ ਐਗਰੈਸਿਵ ਜਿਹੜੇ ਸੀਗੇ ਉਹ ਇਹ ਸੀਗੇ ਜਦ ਨੇ ਗੋਲੀ ਚੱਲੀ ਵਾਕਿ ਚੱਲੀ ਗੋਲੀ ਚੱਲੀ ਤਾਂ ਗੁਰਕੀਰਤ ਸਿੰਘ ਜੜ ਹੋਇਆ ਪਰ ਗੋਲੀ ਕਿਹੜੇ ਬੰਦੇ ਵੱਲੋਂ ਚੱਲੀ ਆ ਜਿਨੇ ਜਿਨ੍ਹਾਂ ਨੂੰ ਜਿਹੜੇ ਵਿਕਟਮ ਜਿਹੜੇ ਹੈਗੇ ਨੇ ਜਿਹੜੇ ਆਪਣੇ ਆਪ ਨੂੰ ਵਿਕਟਮ ਦੱਸ ਰਹੇ ਸੀਗੇ ਉਸ ਪਾਰਟੀ ਵੱਲੋਂ ਜਿਹੜੀ ਹੈ ਗੋਲੀ ਜਿਹੜੀ ਹੈ ਚਲਾਈ ਦੀ ਉਹ। ਪਰ ਉਹਨਾਂ ਨੇ ਕੋਲ ਵੀ ਦਿੱਤੇ ਫਿਰ ਚਾਰ। ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਆ ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਜਿਹੜੀ ਵਿਕਟਮ ਪਾਰਟੀ ਆਪਣੇ ਆਪ ਨੂੰ ਤੁਹਾਨੂੰ ਵਿਕਟਮ ਦੱਸ ਰਹੀ ਸੀਗੀ ਅੱਜ ਉਹ ਅਕਿਊਜ਼ਡ ਨੇ। ਸੋ ਕਹਾਣੀ ਜੋ ਤੁਹਾਨੂੰ ਦੱਸੀ ਗਈ ਆ ਉਹ ਦੂਸਰੀ ਤਰੀਕੇ ਨਾਲ ਹੈ। ਪੁਲਿਸ ਨੂੰ ਨਹੀਂ ਸਾਰਿਆਂ ਨੂੰ ਮੌਕੇ ਤੇ ਜਿਹੜੇ ਵੀ ਗਏ ਜਿੰਨੇ ਵੀ ਬਤਰਕਾਰ ਸਾਰਿਆਂ ਭਾਈਚਾਰਾ ਸਾਰਾ ਉੱਥੇ ਸੀਗਾ। ਉਹਨਾਂ ਨੇ ਇਸ ਤਰੀਕੇ ਨਾਲ ਪਿਕਚਰ ਜਿਹੜੀ ਸੀਗੀ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਲੜਾਈ ਹੋਈ ਹੈ ਇਹ ਹੈ ਹੋਈ ਆ ਪਰ ਅਲਟੀਮੇਟਲੀ ਸ਼ਾਮਾਂ ਤੱਕ ਅਸੀਂ ਇਹ ਕਨਕਲੂਜਨ ਕਰ ਲਿਆ ਸੀਗਾ ਕਿ ਗੱਲ ਜਿਹੜੀ ਹੈਗੀ ਅਲਟੀਮੇਟਲੀ ਇਹ ਜਿਹੜੇ ਹੈਗੇ ਨੇ ਇਹ ਕਹਾਣੀ ਹੋਰ ਸਰ ਯਾਨੀ ਸਰ ਕੋਈ ਇਸ ਤਰ੍ਹਾਂ ਦੀ ਪਿਕਚਰ ਜਿਹੜੀ ਬਣਾਣੀ ਬਹੁਤ ਉਹ ਮੁਸ਼ਕਲ ਹੈ ਯਕਦਾਮ ਕੀ ਉਹਨਾਂ ਦਾ ਪਹਿਲੇ ਪਲਾਨ ਸੀ ਕਿ ਸਾਡੇ ਤੇ ਹਮਲਾ ਹੋਏਗਾ ਤੇ ਅਸੀਂ ਇਸ ਤਰੀਕੇ ਨਾਲ ਯਾਨੀ ਕਰਾਂਗੇ ਗੱਲ ਉਹ ਹੈ ਕਿ ਅੱਜਕੱਲ ਬਹੁਤ ਜਿਹੜਾ ਟੈਕਨੀਕੀ ਯੋਗ ਹੈਗਾ ਬਹੁਤ ਜ਼ਿਆਦਾ ਜਿਹੜੀ ਐਡਵਾਂਸਮੈਂਟ ਹੈ ਜਿਆਨ ਨੇ ਉਹ ਕਿ ਇਮੀਡੀਏਟਲੀ ਜਿਹੜੇ ਹੈਗਾ ਵਾਰਦਾਤ ਕਰਕੇ ਆਪਣੇ ਆਪ ਨੂੰ ਜਿਹੜਾ ਹੈਗਾ ਨਿਰਦੋਸ਼ ਸਾਬਤ ਕਰਨ ਦੇ ਲਈ ਇਨਫਾਰਮੇਸ਼ਨ ਪਹਿਲਾਂ ਪੁਲਿਸ ਨੂੰ ਦੇ ਕੇ ਆਪਣੇ ਬੇ ਤਰੀਕੇ ਦੇ ਨਾਲ ਇਨਫਾਰਮੇਸ਼ਨ ਨੂੰ ਜਨਰੇਟ ਕਰਦੇ ਸੋ ਉਸ ਚੀਜ਼ ਨੂੰ ਉਹਨਾਂ ਨੇ ਕੀਤਾ ਮੈਂ ਉਹੀ ਕਹਿ ਰਿਹਾ ਨਾ ਉਹਨੂੰ ਪਾਰਟੀ ਦੇ ਫੰਡ ਗਏ ਹੋਏ ਨੇ ਇੱਕ ਬੰਦਾ ਜਿਹੜਾ ਆਇਡੈਂਟੀਫਾਈ ਕਰ ਲਿਆ ਜਿੰਨੇ ਚਲਾਈ ਹੈ ਗੋਲੀ ਸਾਨੂੰ ਚਾਰ ਖੋਲ ਮੌਕੇ ਤੇ ਮਿਲੇ ਜੇ ਇਹਨੇ ਆਪ ਹੀ ਫਿਰ ਆਪਣੇ ਉਨੂੰ ਗੋਲੀ ਮਾਰਨ ਵਾਲੀ ਗੋਲੀ ਚੱਲੀ ਗੋਲੀ ਲੱਗ ਗਈ ਗੋਲੀ ਚਲਾਈ ਹੈ ਜਿਹੜੀ ਇਹਨਾਂ ਨੇ ਉਹ ਦੂਸਰੀ ਪਾਰਟੀ ਦੇ ਲੱਗੀ ਟੋਟਲ ਤੇ ਕਿੰਨੇ ਚਾਬੂ ਕਿਤੇ ਟੋਟਲ ਹੁਣ ਤੱਕ ਜਿਹੜੇ ਹੈਗੇ ਆ ਜਿਹੜੇ ਇਹ ਜਿਹੜਾ ਇੰਜਰਡ ਹੈਗਾ ਉਹ ਤੇ ਦੋ ਹੋਰ ਇੱਕ ਪਾਸੇ ਤਿੰਨ ਬੰਦੇ ਫੜੇ ਗਏ ਹੈਗੇ ਨੇ ਤੇ ਇੱਕ ਪਾਸੇ ਇਹ ਦੋਨਾਂ ਪਾਰਟੀਆਂ ਨੇ ਖੇਲਣਾ ਤੇ ਹੀ ਬੰਦੇ ਹੈਗੇ ਪਹਿਲਾਂ ਇਹਨਾਂ ਦੇ ਪਰਚੇ ਸੀਗੇ ਆਪਸ ਦੇ ਵਿੱਚ ਇਹਨਾਂ ਦੀ ਰੰਜੇਸ ਪਾਜੀ ਹੁਣ ਦੋਨੋਂ ਪਾਰਟੀਆਂ ਦੇ ਪਰਚੇ ਦੇ ਕਿਸਾ ਦੇ ਉੱਤੇ ਕ੍ਰਾਸ ਕੇਸ ਹੋਈ ਹੁੰਦਾ ਦੋਨੋਂ ਪਾਰਟੀਆਂ ਜਿਹੜਾ ਐਗਰੈਸਿਵ ਸੀਗਾ